ਲਾਇਨਜ਼ ਕਲੱਬ ਰਾਇਲ ਬੰਦਗੀ ਬੇਗੋਵਾਲ ਨੇ ਲੋੜਵੰਦ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਕਰਵਾਏ। ਲਾਇਨਜ਼ ਕਲੱਬ ਰਾਇਲ ਬੰਦਗੀ ਤਿੰਨ ਸੌ ਇੱਕੀ ਡੀ ਬੇਗੋਵਾਲ ਵੱਲੋਂ ਆਪਣੇ ਸਮਾਜ ਸੇਵੀ ਕੰਮਾਂ ਨੂੰ ਅੱਗੇ ਤੋਰਦਿਆਂ ਸ਼੍ਰੀ ਹਰਿ ਕ੍ਰਿਸ਼ਨਾ ਹਸਪਤਾਲ ਬੇਗੋਵਾਲ ਵਿਖੇ ਇਕਵੰਜਾ ਲੋੜਵੰਦ ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਕਰਵਾਏ ਗਏ। ਇਸ ਮੌਕੇ ਕਲੱਬ ਦੇ ਪ੍ਰਧਾਨ ਰਾਜ ਬਹਾਦਰ ਸਿੰਘ ਨੇ ਦੱਸਿਆ ਕਿ ਕਲੱਬ ਵੱਲੋਂ ਹਰ ਮਹੀਨੇ ਉਕਤ ਹਸਪਤਾਲ ਵਿਖੇ ਅਜਿਹੇ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਕਰਵਾਏ ਜਾਂਦੇ ਹਨ ਅਤੇ ਲੋੜਵੰਦ ਮਰੀਜ਼ਾਂ ਨੂੰ ਐਨਕਾਂ ਵੀ ਦਿੱਤੀਆਂ ਜਾਂਦੀਆਂ ਹਨ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਵੀ ਡੀ ਜੀ ਇੱਕ ਰਸ਼ਪਾਲ ਸਿੰਘ ਬੱਚਾ ਜੀਵੀ ਅਤੇ ਡਿਸਟ੍ਰਿਕਟ ਚੇਅਰਮੈਨ ਸੁਖਦੇਵ ਰਾਜ ਜੰਗੀ ਨੇ ਆਖਿਆ ਕਿ ਕਲੱਬ ਦੇ ਰੀਜਨ ਚੇਅਰਮੈਨ ਸਤਪਾਲ ਸਿੰਘ ਜੱਬੋ ਅਤੇ ਸਾਰੀ ਟੀਮ ਵੱਲੋਂ ਇਸ ਸਾਲ ਦਾ ਇਹ ਜਿਹੜਾ ਅੱਜ ਹੈ ਇੱਕ ਸੌ ਪੱਚੀਵਾਂ ਪ੍ਰੋਜੈਕਟ ਲਗਾ ਕੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਕਲੱਬ ਕੰਮ ਕਰ ਰਹੀ ਹੈ। ਉਹਨਾਂ ਦੱਸਿਆ ਕਿ ਕਲੱਬ ਦਾ ਮੁੱਖ ਮੰਤਵ ਹੀ ਸਮਾਜ ਸੇਵਾ ਹੈ। ਇਸ ਮੌਕੇ ਹਰਮਿੰਦਰ ਸਿੰਘ ਲਾਂਬਾ, ਫੁੰਮਨ ਸਿੰਘ, ਸਰਬਜੀਤ ਸਿੰਘ ਅਤੇ ਹੋਰ ਕਲੱਬ ਮੈਂਬਰ ਹਾਜ਼ਰ ਸਨ। ਇਸ ਦੌਰਾਨ ਗੱਲਬਾਤ ਕਰਦਿਆਂ ਪ੍ਰਧਾਨ ਰਸ਼ਪਾਲ ਸਿੰਘ ਬੱਚਾ ਜੀਵੀ ਅਤੇ ਰੀਜਨ ਚੇਅਰ ਚੇਅਰਮੈਨ ਸਤਪਾਲ ਜੱਬੋ ਨੇ ਆਖਿਆ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਇਲ ਬੰਦਗੀ ਲਾਇਨ ਕਲੱਬ ਬੇਗੋਵਾਲ ਵੱਲੋਂ ਇੱਕ ਸੌ ਪੱਚੀਵਾਂ ਪ੍ਰੋਜੈਕਟ ਹੈ। ਸਾਡੇ ਰੀਜਨ ਚੇਅਰਮੈਨ ਸਰਦਾਰ ਸਤਪਾਲ ਸਿੰਘ ਜੱਬੋ ਦੀ ਪ੍ਰਧਾਨਗੀ ਹੇਠਾਂ ਇਹ ਪ੍ਰੋਜੈਕਟ ਲਾਇਆ ਜਾ ਰਿਹਾ ਹੈ। ਅੱਜ ਇਕਵੰਜਾ ਬੰਦਿਆਂ ਦੇ ਆਪਰੇਸ਼ਨ ਕੀਤੇ ਜਾਣੇ ਨੇ। ਸਭ ਤੋਂ ਵੱਡੀ ਵੇਖੋ ਸਾਡੇ ਕਲੱਬ ਦੀ ਵੱਡੀ ਸਭ ਤੋਂ ਗੱਲ ਇਹ ਕਿ ਡਿਸਟ੍ਰਿਕਟ ਗੁਰਦਾਸਪੁਰ 'ਚ ਕਲੱਬ ਕੰਮ ਕਰਨ ਜਾ ਰਿਹਾ, ਜਿਹੜਾ ਕਿ ਆਮ ਜਿਹੜੇ ਕਲੱਬਾਂ ਨੇ ਉਹ ਆਪਣੇ ਪਿੰਡ ਦੇ ਅਦਾਰੇ ਤੱਕ ਰਹਿੰਦੀਆਂ ਨੇ। ਇਹ ਸਾਡੇ ਰੀਜਨ ਚੇਅਰਮੈਨ ਸਾਹਿਬ ਦੀ ਬਹੁਤ ਦਿਲ ਦੀ ਵੱਡੀ ਗੱਲ ਹੈ, ਉਹਨਾਂ ਦਾ ਸ਼ੌਂਕ ਹੈ ਕਿ ਮੈਂ ਵੱਧ ਤੋਂ ਵੱਧ ਸਾਰੇ ਪੰਜਾਬ ਵਿੱਚ ਸੇਵਾ ਕਰਾਂ ਤੇ ਸਾਡਾ ਕਲੱਬ ਹਮੇਸ਼ਾ ਹੀ ਇੱਦਾਂ ਦੀਆਂ ਸੇਵਾ ਕਰਦਾ ਰਹਿੰਦਾ ਹੈ। ਇਹ ਸੰਤ ਬਾਬਾ ਪ੍ਰੇਮ ਸਿੰਘ ਦੀ ਧਰਤੀ ਹੈ ਬੇਗੋਵਾਲ, ਉਹਦੀ ਕਿਰਪਾ ਕਰਕੇ ਹਰ ਆਦਮੀ 'ਚ ਇਹ ਨੇਚਰ ਹੀ ਇੱਦਾਂ ਦਾ, ਸੁਭਾਅ ਹੀ ਇੱਦਾਂ ਦਾ ਵੀ ਇਹ ਸੰਗਤ ਦੀ ਸੇਵਾ ਜਿੰਨੀ ਵੱਧ ਤੋਂ ਵੱਧ ਕੀਤੀ ਜਾਵੇ। ਵੇਖੋ, ਜਿਹੜਾ ਸਾਡਾ ਕਲੱਬ ਹੈ ਹਮੇਸ਼ਾ ਹੀ ਮਾਨਵਤਾ ਦੀ ਸੇਵਾ ਵਾਸਤੇ ਖਲੋਤਾ ਹੈ। ਜੇ ਆਪਾਂ ਰਾਸ਼ਨ ਦੇ ਪ੍ਰੋਜੈਕਟਾਂ ਦੀ ਗੱਲ ਕਰੀਏ, ਉਹ ਸਭ ਤੋਂ ਵੱਧ ਤਿੰਨ ਸੌ ਇੱਕੀ ਡੀ ਚ ਇੱਕ ਸੌ ਸਤਵੰਜਾ ਕਲੱਬ ਨੇ। ਸਾਡੇ ਬੇਗੋਵਾਲ ਛੋਟਾ ਜਿਹਾ ਕਲੱਬ ਹੈ, ਤੁਹਾਨੂੰ ਮਾਣ ਹੋਣਾ ਚਾਹੀਦਾ ਤੁਹਾਨੂੰ ਆਪਣੇ ਆਪ ਵਿੱਚ। ਅੱਧਾ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ 'ਚ ਪਹਿਲੇ ਨੰਬਰ ਤੇ ਵੇ ਇਹ ਕਲੱਬ ਜਿਹੜਾ ਰਾਇਲ ਬੰਦਗੀ ਲਾਇਨ ਕਲੱਬ ਹੈ। ਉਹ ਸਾਡੇ ਰੀਜਨ ਚੇਅਰਮੈਨ ਦੇ ਸਦਕਾ ਸਾਰੇ ਕਲੱਬ ਦੇ ਮੈਂਬਰ ਜਿੰਨੇ ਵੀ ਮੇਰੇ ਲਾਂਬਾ ਸਾਹਿਬ ਖਲੋਤੇ ਨੇ, ਫੁੰਮਣ ਸਿੰਘ ਦੀ ਸਰਦਾਰ ਜੀ, ਸੁਖਦੇਵ ਰਾਜ ਵੀਰ ਡੋਗਰਾ ਸਾਹਿਬ, ਸਾਰੇ ਮੈਂਬਰਾਂ ਦੀ ਸਾਰੇ ਮਿਹਨਤ ਕਰਦੇ ਨੇ, ਇਹ ਮਿਹਨਤ ਸਦਕਾ ਹੀ ਹੈ। ਤੇ ਮੈਨੂੰ ਵਿਸ਼ਵਾਸ ਹੈ ਆਉਣ ਵਾਲਾ ਜਿਹੜਾ ਸਮਾਂ ਹੈ, ਅਗਲਾ ਸਾਲ ਚੌਵੀ ਤੇ ਪੱਚੀ, ਜਿਹੜਾ ਸਾਡਾ ਕਲੱਬ ਏ, ਘੱਟੋ ਘੱਟ ਤਿੰਨ ਸੌ ਪ੍ਰੋਜੈਕਟ ਲਾਉਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਪ੍ਰੇਮ ਸਿੰਘ ਦੀ ਕਿਰਪਾ ਰਹੀ ਤੇ ਇੰਡੀਆ 'ਚ ਪਹਿਲੇ ਨੰਬਰ ਤੇ ਕਲੱਬ ਨੂੰ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਪਰ ਚਾਹੀਦਾ ਸਾਰਾ ਸਹਿਯੋਗ ਹੈ। ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਚਾਹੀਦੀ, ਗੁਰੂ ਦੀ ਕਿਰਪਾ ਚਾਹੀਦੀ, ਦਸਾਂ ਗੁਰੂਆਂ ਦੀ ਕਿਰਪਾ ਚਾਹੀਦੀ ਹੈ। ਵੇਖੋ, ਬੰਦੇ 'ਚ ਮੈਂ ਬੰਦਾ ਕੁਝ ਨਹੀਂ ਕਰ ਸਕਦਾ, ਕਰਾਉਣ ਵਾਲਾ ਪਰਮਾਤਮਾ। ਇਹ ਜਿਹੜੇ ਕੰਮ ਕਰਾਣੇ ਪਰਮਾਤਮਾ ਆਪ ਸਹਾਇਕ ਹੋ ਕੇ ਕਰਾਂਦਾ ਹੈ। ਅਸੀਂ ਵੇਖੋ, ਅਸੀਂ ਕਦੀ ਸੋਚਿਆ ਨਹੀਂ ਸੀ ਕਿ ਆਪਾਂ ਡਿਸਟ੍ਰਿਕਟ ਗੁਰਦਾਸਪੁਰ ਜਾ ਕੇ ਹਚੋਵਾਲ ਦੇ ਲਾਗੇ ਕੀੜੀ ਅਫਗਾਨ 'ਚ ਵੀ ਜਾ ਕੇ ਆਪਾਂ ਇਦਾਂ ਦਾ ਕੈਂਪ ਲਾਵਾਂਗੇ। ਸਾਡੇ ਰੀਜਨ ਚੇਅਰਮੈਨ ਸਾਹਿਬ ਉੱਥੇ ਹੋਰ ਵੀ ਇੱਕ ਐਲਾਨ ਕਰਕੇ ਆਏ ਨੇ, ਤੁਹਾਨੂੰ ਦੱਸ ਦਈਏ, ਜਿੱਥੇ ਆਪਾਂ ਕੈਂਪ ਲਾਇਆ ਸੀ ਉਹਦੇ ਨਾਲ ਬੱਸ ਅੱਡਾ, ਨਾਲ ਹੀ ਤੁਹਾਡਾ ਪੰਚਾਇਤ ਘਰ ਹੈ। ਆਉਣ ਵਾਲੇ ਗਰਮੀਆਂ 'ਚ ਵਾਟਰ ਕੂਲਰ ਵੀ ਲਾਉਣਗੇ ਉੱਥੇ। ਸਾਡੇ ਕਲੱਬ ਵੱਲੋਂ ਜਿਹੜੀ ਠੰਡੇ ਪਾਣੀ ਦੀ ਹਰ ਵੇਲੇ ਸੇਵਾ ਉੱਥੇ ਚੱਲੇਗੀ ਤੇ ਉੱਥੇ ਲਾਉਣ ਜਾ ਰਹੇ ਹਾਂ। ਤੇ ਮੈਂ ਸਾਰੀ ਟੀਮ ਨੂੰ, ਆਪਣੇ ਰੀਜਨ ਚੇਅਰਮੈਨ ਸਾਹਿਬ ਨੂੰ, ਸਾਰੇ ਮੈਂਬਰਾਂ ਨੂੰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਵੀ ਸਾਰਿਆਂ ਨੂੰ ਪਰਮਾਤਮਾ ਇੰਨੀ ਸ਼ਕਤੀ ਦੇਵੇ, ਆਉਣ ਵਾਲੇ ਸਮੇਂ 'ਚ ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ। ਹਰੇ ਕ੍ਰਿਸ਼ਨ ਹਸਪੀਟਲ ਵਾਲੇ ਦੇ ਸਾਡਾ ਕਲੱਬ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਸਾਡੇ ਸਾਡੇ ਵਾਸਤੇ ਇਹ ਬਹੁਤ ਸੇਵਾ ਕਰਦੇ ਨੇ। ਜਿਸ ਤਰ੍ਹਾਂ ਵੀ ਕਹੀਏ, ਇਹ ਵੀ ਪੈਸੇ ਦੇ ਮੱਥੇ ਨਹੀਂ ਲੱਗਦੇ ਤੇ ਸਾਡੀ ਪੂਰੀ ਮਤਲਬ ਸੇਵਾ ਵਿੱਚ ਹਾਜ਼ਰੀ ਭਰਦੇ ਨੇ, ਮਦਦ ਕਰਦੇ ਨੇ। ਤੇ ਪਰਮਾਤਮਾ ਕਰੇ, ਵੇਖੋ ਸਾਨੂੰ ਇਹ ਹਸਪੀਟਲ 'ਚ ਹਰ ਸਹੂਲਤ ਹੈ। ਅੱਗੇ ਅਮਾਨ ਨੇ ਇਹਨਾਂ ਚੀਜ਼ਾਂ ਵਾਸਤੇ ਆਪਾਂ ਨੂੰ ਜਲੰਧਰ ਜਾਣਾ ਪੈਂਦਾ ਹੈ। ਇਹ ਸਾਰਿਆਂ ਦੀ ਸਹਾਇਤਾ ਵਾਸਤੇ ਹਰ ਵੇਲੇ ਹਾਜ਼ਰ ਰਹਿੰਦੇ ਨੇ। ਮੈਂ ਇਹਨਾਂ ਦਾ ਤਿੰਨ ਸੌ ਇੱਕੀ ਡੀ ਵੱਲੋਂ, ਰੀਜਨ ਚੇਅਰਮੈਨ ਸਤਪਾਲ ਸਿੰਘ ਜੱਬੋ ਵੱਲੋਂ, ਸਾਰੀ ਟੀਮ ਵੱਲੋਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ ਤਿੰਨ ਸੌ ਇੱਕੀ ਡੀ ਰਾਇਲ ਬੰਦਗੀ ਲਾਇਨਜ਼ ਕਲੱਬ ਬੇਗੋਵਾਲ ਵੱਲੋਂ ਜੋ ਆਪਣੇ ਵੀਰ ਭੈਣਾਂ ਕੀੜੀ ਅਫਗਾਨਾ ਤੋਂ ਜਾਂ ਹੋਰ ਲਾਗੇ ਲਾਗੇ ਪਿੰਡਾਂ ਤੋਂ ਆਏ ਨੇ, ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹਾਂ। ਅਤੇ ਇੱਕ ਗੱਲ ਦੀ ਤੁਹਾਡੇ ਕੋਲ ਮੈਂ ਮਾਫੀ ਮੰਗਦਾ ਹਾਂ ਕਿ ਇਹਦੇ 'ਚ ਟਾਈਮ ਲੱਗਦਾ, ਸ਼ਾਮ ਹਰ ਥਾਂ ਆਪਰੇਸ਼ਨ ਸ਼ਾਮ ਨੂੰ ਹੀ ਹੁੰਦੇ ਨੇ। ਤੁਸੀਂ ਇਹ ਫੀਲਿੰਗ ਨਹੀਂ ਕਰਨਾ ਵੀ ਸ਼ਾਮ ਨੂੰ ਕਿਉਂ ਕਰਦੇ ਨੇ। ਸ਼ਾਮ ਨੂੰ ਆਪਰੇਸ਼ਨ ਵਧੀਆ ਹੁੰਦਾ ਅੱਖ ਦਾ, ਤਾਂ ਹੀ ਸ਼ਾਮ ਨੂੰ ਕਰੀਦਾ। ਤੁਸੀਂ ਵੇਖਿਆ ਹੋਣਾ ਪਹਿਲਾਂ ਵੀ ਜਿੱਥੇ ਹੁੰਦੇ ਸ਼ਾਮ ਨੂੰ ਹੀ ਹੁੰਦੇ ਨੇ। ਅਤੇ ਸ਼ਾਮ ਨੂੰ ਆਪਰੇਸ਼ਨ ਤੁਹਾਡੇ ਵਾਸਤੇ ਬੱਸ ਕਰਾਈ ਹੋਈ, ਸਪੈਸ਼ਲ ਬੱਸ ਤੁਹਾਨੂੰ ਨਾ ਆਰਾਮ ਨਾਲ ਲੈ ਕੇ ਜਾਏਗੀ। ਆਪਣਾ ਕੁਲਦੀਪ ਸਿੰਘ ਮੇਰਾ ਵੀਰ ਦੀ ਡਿਊਟੀ ਲਾਈ ਹੋਈ ਆ ਮੈਂ ਪੱਕੀ। ਤੁਹਾਡਾ ਵੀ ਇਹ ਇਹਦੀ ਮੰਗ ਸੀ ਉੱਧਰ ਇਲਾਕੇ ਵਿੱਚ ਟੈ ਕੈਂਪ ਲਾਉਣ ਦੀ, ਅਤੇ ਥੋੜ੍ਹਾ ਵਿੱਚ ਟਾਈਮ ਨਹੀਂ ਸੀ ਮਿਲਿਆ ਸਾਡੀ ਕਲੱਬ ਨੂੰ। ਹੁਣ ਨਾ ਇੱਕ ਦੋ ਆਪਾਂ ਕ ਉੱਧਰ ਹੋਰ ਵੀ ਲਾਉਣਾ ਹੈਗਾ। ਅਤੇ ਸਾਰਿਆਂ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਕਿਸੇ ਨੇ ਮੇਰੇ ਭੈਣ ਨੇ ਫੀਲਿੰਗ ਨਹੀਂ ਕਰਨਾ ਵੀ ਰਾਤ ਪੈ ਗਈ ਏ, ਆਪਾਂ ਰਾਤ ਆਪ ਹੀ ਪਾਈ ਏ, ਕਿਉਂ ਇਹ ਸ਼ਾਮ ਨੂੰ ਹੀ ਹੁੰਦੇ ਹੈ। ਅਤੇ ਬਾਕੀ ਹੋਰ ਜਿਹਨੂੰ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ, ਆਪਾਂ ਉਹਦੇ ਪਰਚੀ ਦਾ ਨੰਬਰ ਲਿਖਿਆ ਹੋਇਆ, ਤੁਸੀਂ ਫੋਨ ਕਦੀ ਵੀ ਕਰ ਸਕਦੇ ਕਿਸੇ ਕਲੱਬ ਮੈਂਬਰ ਨੂੰ ਵੀ। ਜੇ ਕਿਸੇ ਨੂੰ ਅੱਖ ਦੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕਦੀ ਵੀ ਕੋਈ ਆਉਂਦੀ ਹੈ, ਤੁਸੀਂ ਆਪਣਾ ਫੋਨ ਕਰੋ, ਇੱਥੇ ਆਪਾਂ ਲੈ ਕੇ ਆਵਾਂਗੇ। ਬਾਕੀ ਹੋਰ ਕਿਸੇ ਨੂੰ ਕੋਈ ਪ੍ਰੋਬਲਮ ਹੋਏ, ਇਹ ਸਾਡੀ ਕਲੱਬ ਦੇ ਇੱਕ ਸੌ ਪੱਚੀਵਾਂ ਇੱਕ ਸੌ ਪੱਚੀਵਾਂ ਪ੍ਰੋਜੈਕਟ ਹੈ ਇਸ ਸਾਲ ਦਾ। ਇਹ ਕਲੱਬ ਹੋਰ ਵੀ ਮਦਦ ਕਰਦੀ ਹੁੰਦੀ। ਜੇ ਕਿਸੇ ਵੀਰ ਨੂੰ ਹੋਰ ਵੀ ਮਦਦ ਚਾਹੀਦੀ, ਆਪਣਾ ਕੁਲਦੀਪ ਵੀਰ ਨਾਲ ਕੰਟੈਕਟ ਕਰ ਲਿਓ ਜੇ, ਆਪਾਂ ਜ਼ਰੂਰ ਜਿੰਨਾ ਵੀ ਹੋ ਸਕੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।